ਤੁਸੀਂ ਦੇਖ ਰਹੇ Punjab Aaj news, ਸਾਡਾ ਹਰਮਨ ਪਿਆਰਾ ਚੈਨਲ, ਪੰਜਾਬੀਆਂ ਦੇ ਦਿਲਾਂ ਦੀ ਧੜਕਣ Punjab Aaj news ਤੇ ਦੇਖਦੇ
ਚੜ੍ਹਦੀ ਕਲਾ ਟਾਈਮ ਦਾ ਪੱਤਰਕਾਰ।
ਭਾਜੀ, ਕੀ ਨਾਮ ਜੀ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਮਸਲਾ ਹੋਇਆ ਜੀ?
ਹਾਂਜੀ, ਮੇਰਾ ਨਾਮ ਸਰਦਾਰ ਸ਼ਮਸ਼ੇਰ ਸਿੰਘ, ਪਿੰਡ ਨਾਸਰਕਿਆਂ ਦਾ ਰਹਿਣ ਵਾਲਾ ਵਾਂ ਤੇ ਸਾਡੇ ਲਾਗੇ ਨਜ਼ਦੀਕੀ ਰਣਦੀਪ ਸਿੰਘ ਰੀਪੀ ਰਹਿੰਦਾ ਵਾ ਤੇ ਉਹ ਮੈਂਬਰ ਖਲੋਤਾ ਹੋਇਆ ਸੀ ਪਹਿਲਾਂ ਪੰਨੂ ਸਾਹਿਬ ਦੀ ਪਾਰਟੀ 'ਚ ਤੇ ਬਾਅਦ ਵਿੱਚ ਉਹ ਮੈਂਬਰ ਵੀ ਨਹੀਂ ਬਣ ਸਕਿਆ ਤੇ ਜਿਹਦੇ ਕਾਰਨ ਕੀ ਹੋਇਆ ਕਿ ਮੈਂ ਸਰਪੰਚ ਬਣ ਗਿਆ, ਮੌਜੂਦਾ ਸਰਪੰਚ ਹਾਂ ਹੁਣ ਇਸ ਟਾਈਮ 'ਤੇ, ਤੇ ਉਹਦੀ ਮੇਰੇ ਨਾਲ ਰੰਜਿਸ਼ ਵੱਧ ਗਈ ਕਿ ਉਹ ਮੈਨੂੰ ਆਉਂਦੇ ਜਾਂਦਿਆਂ ਜਦੋਂ ਮੰਨ ਲਓ ਗੱਡੀ ਅੱਗੇ ਕਰਨੀ ਜਾਂ ਕੋਈ ਸਕੂਟੀ ਵਗੈਰਾ, ਉਹਨੇ ਕੋਈ ਨਾ ਕੋਈ ਵਾਧਾ ਪਾਉਂਦਾ ਹੁੰਦਾ ਸੀ ਹਰ ਕੰਮ ਦੇ ਵਿੱਚ ਤੇ ਕਰਦਿਆਂ ਕਰਦਿਆਂ ਤੇ ਗੱਲ ਇੱਥੋਂ ਤੱਕ ਪਹੁੰਚ ਗਈ ਕਿ ਅੱਜ ਉਹਨੇ ਮੇਰੇ ਤੇ ਸਿੱਧੇ ਫਾਇਰ ਮਾਰਤੇ।
ਕਿੰਨੀਆਂ ਗੋਲੀਆਂ ਚਲਾਈਆਂ ਤੇ ਕਦੋਂ ਦੀ ਗੱਲ ਹੈ?
ਇਹ ਕੱਲ 8:15 ਵਜੇ ਦੀ ਗੱਲ ਆ ਸ਼ਾਮ ਦੀ। ਉਹਦੇ ਨਾਲ ਥੋੜਾ ਜਿਹਾ ਗਾਲ ਮੰਦਾ ਹੋਇਆ, ਉਹਨੇ ਇੱਕਦਮ ਮੈਨੂੰ ਗੱਡੀ ਰੋਕ ਲਈ ਤੇ ਅੱਗੇ ਗਾਲਾਂ ਕੱਢੀਆਂ ਤੇ ਫਿਰ ਉਹਨੇ, ਮੈਂ ਗੈਰਜ ਵਿੱਚ ਗੱਡੀ ਲਾ ਕੇ ਵਾਪਸ ਆ ਰਿਹਾ ਸੀ ਤੇ ਉਹ ਆਪਣੇ ਗੇਟ ਦੇ ਅੱਗੇ ਖਲੋਤਾ ਹੋਇਆ ਸੀ। ਉਹਨੇ ਗੇਟ ਦੇ ਅੱਗੇ ਖਲੋ ਕੇ ਤੇ ਸਾਨੂੰ ਪਹਿਲਾਂ ਗਾਲ ਮੰਦਾ ਕੀਤਾ, ਫਿਰ ਸਾਡੇ ਤੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ।
ਕਿੱਥੇ ਗੋਲੀ ਵੱਜੀ ਤੁਹਾਡੇ?
ਇੱਕ ਗੋਲੀ ਇੱਕ ਗੋਲੀ ਮੇਰੀ ਪਿੱਠ ਤੇ ਲੱਗੀ ਹੋਈ ਹੈ ਇੱਥੇ ਤੇ ਨਾਲ ਦਾ ਜਿਹੜਾ ਬੰਦਾ ਵਾ ਉਹਦੇ ਰਾਈਟ ਸਾਈਡ ਮੋਢੇ ਦੇ ਉੱਤੇ ਲੱਗੀ ਹੋਈ ਹੈ।
ਦੱਸ ਦਿਓ, ਉਦਾਂ ਹੀ ਦੱਸ ਦਿਓ।
ਉਹ ਗੋਲੀ ਜਿਹੜੀ ਆ ਉਹਦੇ ਇੱਥੇ ਗਰਦਨ ਤੱਕ ਚਲ ਗਈ ਹੋਈ ਹੈ।
ਤੇ ਹੁਣ ਤੱਕ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਹਾਂਜੀ, ਪੁਲਿਸ ਆਈ ਆ, ਪਰਚਾ ਕੱਟ ਕੇ ਲੈ ਗਈ ਹੈ।
ਪਿੰਡ ਦਾ ਨਾਮ ਕੀ ਹੈ?
ਪਿੰਡ ਦਾ ਨਾਮ ਨਾਸਰ।
ਪੁਲਿਸ ਨੇ ਪਰਚਾ ਦਰਜ ਕੀਤਾ ਕਿ ਬਿਆਨ ਲਏ ਤੁਹਾਡੇ ਤੇ?
ਹੁਣ ਬਿਆਨ ਲੈ ਕੇ ਗਏ ਆ ਤੇ ਹੁਣ ਵੇਖੋ ਅੱਗੇ ਕਾਰਵਾਈ ਕਰਦੇ ਆ।
ਕੀ ਆਸ਼ਵਾਸਨ ਦਵਾ ਕੇ ਗਏ?
ਹਾਂਜੀ।
ਆਸ਼ਵਾਸਨ ਕੀ ਦਵਾਇਆ ਤੁਹਾਨੂੰ?
ਉਹ ਤੇ ਕਹਿੰਦੇ ਆ ਕਿ ਪੂਰਾ ਤੁਹਾਨੂੰ ਇਨਸਾਫ ਮਿਲੇਗਾ।
ਅੱਛਾ ਭਾਜੀ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਪੰਨੂ ਸਾਹਿਬ ਉਹ ਵੀ ਆਮ ਆਦਮੀ ਪਾਰਟੀ ਦੇ ਆ, ਤੇ ਉੱਥੇ ਦੋ ਧੜੇ ਚੱਲਦੇ ਨੇ ਤੇ ਧੜੇ ਵਿਚਕਾਰ ਹੀ ਕਹਿ ਸਕਦੇ ਆ ਕਿ ਆਪਣਾ ਹੋਈਏ।
ਇਹ ਆਪਣੀ ਮਨਮਤ ਦੇ ਨਾਲ ਹੀ ਇੱਕ ਪਾਸੇ ਧੜਾ ਬਣਾ ਕੇ ਤੇ ਇੱਕ ਪਾਸੇ ਹੋਇਆ ਹੈ ਤੇ ਇਹਦੇ ਪਿੱਛੇ ਕੋਈ ਵੀ ਬੰਦਾ ਨਹੀਂ ਹੈਗਾ। ਤੇ ਜੋ ਵੀ ਮਤਲਬ ਪਿੰਡ ਦਾ ਸਾਰਾ ਜੋ ਵੀ ਹੈ ਵਾ, ਉਹ ਸਾਰਾ ਮੇਰੇ ਪਿੱਛੇ ਹੀ ਆ। ਠੀਕ ਹੈ ਜੀ।
ਮਤਲਬ ਹੈ ਆ ਪਾਰਟੀ ਦਾ, ਇੱਕੋ ਪਾਰਟੀ
ਹਾਂਜੀ, ਇੱਕੋ ਪਾਰਟੀ ਦੇ ਆ, ਇਹਨੂੰ ਕਿਸੇ ਨੇ ਨਹੀਂ ਬਣਾਇਆ।
ਤੇ ਜਿਹੜੇ ਤੁਹਾਡੇ ਨਾਲ ਜਿਹਨਾਂ ਨੂੰ ਗੋਲੀ ਵੱਜੀ ਹੈ, ਉਹ ਤੁਹਾਡੇ ਕੀ ਲੱਗਦੇ ਨੇ?
ਇਹ ਮੇਰਾ ਭਰਾ ਹੀ ਆ।
ਜਿੱਥੇ ਤੁਹਾਡੇ ਨਾਲ ਉਹਨਾਂ ਨੂੰ
ਹਾਂਜੀ, ਹਾਂਜੀ, ਮੇਰਾ ਗਵਾਂਢੀ ਆ, ਮੇਰਾ ਭਰਾ ਹੀ ਆ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹੁਣ ਮੰਗ ਇਹ ਕਰਦੇ ਹਾਂ ਕਿ ਇਹਨਾਂ ਤਿੰਨਾਂ ਜਾਣਿਆਂ ਨੂੰ ਵੱਧ ਤੋਂ ਵੱਧ ਸਜ਼ਾ ਦਵਾਈ ਜਾਵੇ।
ਤਿੰਨ ਜਾਣੇ ਕੌਣ ਕੌਣ? ਤਿੰਨ ਜਾਣੇ ਕੌਣ ਕੌਣ ਨੇ?
ਇੱਕ ਇਹਦਾ ਬੇਟਾ, ਇੱਕ ਇਹ ਆਪ ਰਣਦੀਪ ਸਿੰਘ, ਇੱਕ ਇਹਦਾ ਫਾਦਰ ਅਪਾਰ ਸਿੰਘ।
ਗੋਲੀਆਂ ਕਿੰਨੇ ਚਲਾਈਆਂ ਤੁਹਾਡੇ?
ਗੋਲੀਆਂ ਰਣਦੀਪ ਸਿੰਘ ਨੇ।
ਕਿੰਨੇ ਕੁ ਫਾਇਰ ਹੋਏ ਸੀ ਕੁੱਲ?
ਛੇ ਫਾਇਰ ਕੀਤੇ ਇਹਨਾਂ ਨੇ।
ਠੀਕ।
ਦੋ ਫਾਇਰ ਸਾਡੇ ਲੱਗੇ ਆ, ਚਾਰ ਫਾਇਰ ਸਾਡੇ ਲਾਗੋਂ ਲੰਘ ਗਏ।
ਦੁਬਾਰਾ ਬੋਲਿਓ।
ਦੋ ਫਾਇਰ ਸਾਡੇ ਲੱਗੇ ਆ, ਚਾਰ ਫਾਇਰ ਸਾਡੇ ਲਾਗੋਂ ਲੰਘ ਗਏ।
ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੇ ਗਰਦਨ ਤੇ ਗੋਲੀ ਵੱਜੀ ਹੈ ਤੇ ਇਸ ਟਾਈਮ ਬੇਹੋਸ਼ ਨੇ ਤੇ ਇਹ ਬੋਲਣ ਦੀ ਹਾਲਤ 'ਚ ਨਹੀਂ ਹੈਗੇ।
ਕੋਈ ਮਸਲਾ ਹੋਇਆ?
ਹਾਂਜੀ, ਇਹਦੇ ਤੋਂ ਪਹਿਲਾਂ ਵੀ ਇਹਨੇ ਕਈ ਵਾਰ ਮੇਰਾ ਰਸਤਾ ਡੱਕਿਆ ਵਾ ਤੇ ਕਈ ਵਾਰ ਮੇਰੇ ਨਾਲ ਲੜਨ ਦੀ ਕੋਸ਼ਿਸ਼ ਕੀਤੀ।
ਹੁਣ ਵੀ ਤੁਹਾਨੂੰ ਕੋਈ ਖਤਰਾ ਹੈ ਇਹਦੇ ਤੋਂ?
ਹਾਂਜੀ।
ਸਾਰੇ ਸ਼ੋਰਟ ਕਰ ਲੈਣੀ।
ਦੋ ਜਣਿਆਂ ਨੂੰ ਵੋਟਾਂ ਦੇਣੀਆਂ, ਇਹਨਾਂ ਨੇ ਜਾਣਾ। ਮੈਂ ਤਾਂ ਕਹਿਣ ਡਿਆ।
ਸ਼ੇਰ ਸਿੰਘ ਸਰਪੰਚ ਘਾਇਲ ਹੋ ਗਿਆ ਔਰ ਉਸਦਾ ਸਾਥੀ ਜੋ ਸੋਹਣੀ, ਉਹ ਫੱਟੜ ਹੋ ਗਿਆ ਸੀ, ਜੋ ਜੇਰ ਇਲਾਜ EMC hospital ਜੇਰ ਇਲਾਜ ਅਧੀਨ ਹੈ। ਉਹ ਅਸੀਂ ਗੱਲ ਕਰਦੇ ਹਾਂ।
ਜੇਠਾ ਸਿੰਘ।
ਥੋੜੀ ਉੱਚੀ ਬੋਲੀ।
ਜੇਠਾ ਸਿੰਘ।
ਤੇ ਕੀ ਮਸਲਾ ਕੀ ਹੋਇਆ ਆਪਣਾ ਅੱਜ ਜਿਹੜਾ ਆਪਣੇ ਬੱਚੇ ਦੇ ਉੱਪਰ ਸ਼ੂਟ ਕੀਤਾ ਗਿਆ ਦੋਸ਼ੀਆਂ ਨੂੰ, ਕੀ ਕਾਰਨ ਸੀ?
ਪਤਾ ਨਹੀਂ ਲੱਗਾ ਜੀ ਇਹ ਵੀ ਕਿਹੜੀ ਗੱਲੋਂ ਕੀਤਾ ਗਿਆ ਵਾ। ਅਸੀਂ ਤੇ ਇਹੋ ਜਿਹੇ ਬੰਦੇ ਹੀ ਨਹੀਂ।
ਤੇ ਹੁਣ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਔਰ ਸਰਕਾਰ?
ਦਵਾਇਆ ਜਾਏ।
ਹੁਣ ਦੇ ਮੁਸ਼ਕਲ ਹੁੰਦੇ ਚੱਕਰ।
ਇਨਸਾਫ ਦਵਾਇਆ ਜਾਏ।
ਉਹ ਦੋਸ਼ੀਆਂ ਵੱਲੋਂ ਕੀਤਾ, ਫਾਇਰ ਕੀਤਾ, ਇਹਦੇ ਬਾਰੇ ਕੀ ਕੀ ਬੇਟੇ ਨੇ? ਹਾਂਜੀ ਜੀ।
ਮੇਰਾ ਨਾਮ ਜਸਵਿੰਦਰ ਕੌਰ, ਮੈਂ ਸ਼ਮਸ਼ੇਰ ਸਿੰਘ ਦੀ ਮੰਮੀ ਹਾਂ। ਮੇਰੀ ਇਹ ਮੰਗ ਹੈ ਕਿ ਸਾਡੀ ਕੋਈ ਗੱਲਬਾਤ ਨਹੀਂ ਸੀ ਕਿਸੇ ਦੇ ਨਾਲ, ਨਾ ਕਦੇ ਚੰਗਾ ਨਾ ਕਦੇ ਮਾੜਾ ਕਿਸੇ ਨੂੰ ਆਖਿਆ। ਤੇ ਮੈਨੂੰ ਇਸ ਗੱਲ ਦਾ ਇਨਸਾਫ ਹੋਣਾ ਚਾਹੀਦਾ ਕਿ ਮੇਰੇ ਬੇਟੇ ਤੇ ਛੇ ਗੋਲੀਆਂ ਕਿਉਂ ਕੱਢੀਆਂ ਗਈਆਂ।
ਇੱਕ ਮਿੰਟ ਭਾਜੀ।
ਸਕਦੀ ਹੈ ਨਾ, ਸਾਨੂੰ ਤੇ ਕੋਈ ਨਹੀਂ ਨਾ ਪਤਾ ਵੀ ਕੀ ਸੀ ਕੀ ਨਹੀਂ। ਲਾਇਸੈਂਸ ਵੀ ਜ਼ਰੂਰ ਬਣਾਇਆ ਹੋਏਗਾ ਉਹਨੇ ਤੇ ਪਰ ਉਹਦੀ ਪਹੁੰਚਣ ਜਿਹੜੀ ਉਹ ਪੁਲਿਸ ਹੀ ਕਰ ਸਕਦੀ ਆ ਵੀ ਕਿਹੜਾ ਅਸਲਾ ਵਾ, ਕਿਹੜੇ ਰੌਂਦ ਚੱਲੇ ਆ।
ਸਰ ਜੀ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆਪਾਂ ਇਹਦੇ ਬਾਰੇ ਜੀ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਾਰੀ ਪੰਚਾਇਤ, ਸਾਰਾ ਨਗਰ ਹੀ ਇਹ ਮੰਗ ਕਰਦਾ ਵੀ ਸਾਡੇ ਪਿੰਡ ਦੇ ਵਿੱਚ ਬਹੁਤ ਇਹ ਮੰਦਭਾਗੀ ਘਟਨਾ ਵਾਪਰੀ ਆ। ਅਜੇ ਤੱਕ ਅਸੀਂ ਇਦਾਂ ਦੀ ਕੋਈ ਘਟਨਾ ਅੱਜ ਤੱਕ ਨਾਸਰਕਿਆਂ ਦੇ ਵਿੱਚ ਅਸੀਂ ਨਹੀਂ ਕਦੇ ਵੇਖੀ ਵੀ ਜਿਹੜੀ ਕੋਈ ਵੀ ਗੱਲ ਨਾ ਹੋਣ ਦੇ ਬਾਵਜੂਦ ਐਵੇਂ ਮਾੜੀ ਰੰਜਿਸ਼ ਤੋਂ ਉੱਠ ਕੇ ਸਿੱਧੀਆਂ ਗੋਲੀਆਂ ਕਿਸੇ ਦੇ ਮਾਰ ਦੇਣੀਆਂ, ਇਹ ਬਹੁਤ ਵੱਡਾ ਪਾਗਲਪਨ ਆ।
ਤੇ ਹਥਿਆਰ ਤੇ ਹਰ ਇੱਕ ਬੰਦੇ ਨੇ ਆਪਣੀ ਹਿਫਾਜ਼ਤ ਵਾਸਤੇ ਲਾਇਸੈਂਸੀ ਬਣਾਏ ਆ। ਕਦੇ ਵੀ ਕੋਈ ਇਦਾਂ ਦਾ ਕੋਈ ਸਾਡੇ ਪਿੰਡ ਦੇ ਵਿੱਚ ਕਦੇ ਕੋਈ ਵਾਕਿਆ ਨਹੀਂ ਹੋਇਆ। ਇਹ ਪਹਿਲਾ ਜਿਹੜਾ ਵਾਕਿਆ ਹੋਇਆ ਬਹੁਤ ਨਿੰਦਣਯੋਗ ਆ। ਸਾਰਾ ਪਿੰਡ ਇਸ ਦੀ ਨਿਖੇਧੀ ਕਰਦਾ ਵਾ ਕਿ ਬੜੀ ਮਾੜੀ ਗੱਲ ਹੋਈ ਆ। ਸ਼ਮਸ਼ੇਰ ਸਿੰਘ ਦੇ ਛੋਟੇ ਛੋਟੇ ਬੱਚੇ ਆ, ਆਪਣਾ ਕਾਰੋਬਾਰ ਕਰਦਾ ਵਾ, ਕਿਸੇ ਨੂੰ ਕੋਈ ਮਾੜੀ ਨਹੀਂ ਚੰਗੀ ਨਹੀਂ, ਸਾਰਾ ਪਿੰਡ ਇਸ ਗੱਲ ਦਾ ਗਵਾਹੀ ਭਰਦਾ ਵਾ ਤੇ ਨਜਾਇਜ਼ ਹੋਈ ਆ, ਉਹਦੇ ਨਾਲ ਧੱਕਾ ਹੋਇਆ ਜੀ ਬਹੁਤ ਜ਼ਿਆਦਾ। ਤੇ ਇਹੀ ਮੰਗ ਕਰਦੇ ਆ ਵੀ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇ, ਕੀਤੀ ਗਈ ਆ।
Thanks, thanks, thanks.
ਤੇ ਇਹਦਾ ਉਹ ਸਾਰਾ ਪਰਿਵਾਰ ਆ, ਸਾਰਾ ਪੰਚਾਇਤ ਸਾਰੀ ਇਹ ਮੰਗ ਕਰਦੀ ਆ ਵੀ ਇਹਦਾ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ। ਹੋਰ ਕੀ ਕਹਿਣਾ ਮੈਂ।
ਤੇ ਸਰਪੰਚ ਸਾਹਿਬ ਜੀ, ਜਿਹੜੇ ਇਹਦੇ ਬਾਰੇ ਤੁਸੀਂ ਉਦੋਂ ਸ਼ਿਕਾਇਤ ਦਰਜ ਜਾਂ FIR ਦਰਜ ਕਿੱਥੇ ਹੋਈ ਸੀ ਤਾਂ ਕੀ ਉਹਨਾਂ ਅਰੈਸਟ ਪਾਈ ਹੈ?
ਉਹਦਾ ਜੀ ਕੱਲ੍ਹ ਫਿਰ ਉੱਥੇ ਹਸਪੀਟਲ ਪੁਲਿਸ ਗਈ ਸੀ, ਉਹਦੇ ਸ਼ਮਸ਼ੇਰ ਸਿੰਘ ਦੇ ਤੇ ਸੁਰਿੰਦਰ ਸੋਨੂ ਦੇ ਉਹਨਾਂ ਨੇ ਬਿਆਨ ਦਰਜ ਕੀਤੇ ਆ। ਉਹਦੇ ਆਧਾਰ 'ਤੇ ਹੀ ਹੁਣ ਅਗਲੀ ਕਾਰਵਾਈ ਕਰਨਗੇ। ਜੋ ਵੀ ਉਹ ਪਰਚਾ ਜਿਹੜੇ ਜਿਹੜੇ ਉਹਨਾਂ ਨੇ ਨਾਂ ਲਿਖਾਏ ਹੋਣਗੇ ਉਹਦੇ ਆਧਾਰ 'ਤੇ ਉਹਨਾਂ ਦੀ ਅਰੈਸਟ ਕਰਨਗੇ ਜਿਹੜੇ ਬੰਦੇ ਨਾਂ ਹੋਣਗੇ। ਉਹਦੇ ਵਿੱਚ ਪਤਾ ਲੱਗਾ ਵੀ ਉਹਦਾ ਇੱਕ ਬੰਦਾ ਅਰੈਸਟ ਹੋਇਆ ਜੀ ਅਜੇ ਤੱਕ, ਅਪਾਰ ਸਿੰਘ।
ਹੁਣ ਕਿੰਨੇ ਜਣੇ ਅਰੈਸਟ ਹੋਏ ਜੀ ਤੇ ਕਿੰਨਿਆਂ ਤੇ ਪਰਚਾ ਸੀ?
ਇਹ ਮੇਰੇ ਖਿਆਲ ਤਿੰਨ ਬੰਦਿਆਂ ਦੇ ਕਹਿੰਦੇ ਆ, ਤਿੰਨ 'ਤੇ ਪਰਚਾ।
ਕਿਹੜੇ ਕਿਹੜੇ ਜੀ, ਕਿਹੜੇ ਕਿਹੜੇ ਜਿਹੜੇ ਦੋਸ਼ੀ ਕਿਹੜੇ ਕਿਹੜੇ ਜੀ?
ਅਪਾਰ ਸਿੰਘ, ਰਣਬੀਰ ਸਿੰਘ ਤੇ ਇੱਕ ਉਹਦਾ ਰਣਬੀਰ ਸਿੰਘ ਦਾ ਬੇਟਾ ਮਹਿਤਾਬ, ਤਿੰਨ ਦਾ ਨਾਂ ਸਾਹਮਣੇ ਆਇਆ, ਉਹ ਵੀ ਤਿੰਨ ਬੰਦਿਆਂ 'ਤੇ।
ਤੇ ਜਦੋਂ ਸ਼ੂਟ ਕੀਤਾ ਸੀ ਇਹਨਾਂ ਨੇ ਰਿਵਾਲਵਰ, ਤੇ ਉਦੋਂ ਇਕੱਲਾ ਮੌਜੂਦ ਸੀ ਕਿ ਤੇਰੇ ਨਾਲ ਇਹ ਮੌਕੇ ਦੇ ਨਾਲ ਵੀ ਦੋਸ਼ੀ ਸਨ?
ਹਾਂਜੀ, ਨਹੀਂ ਮੈਨੂੰ ਨਹੀਂ ਜੀ ਇਸ ਗੱਲ ਦਾ ਪਤਾ ਕਿਉਂਕਿ ਮੈਂ ਦੂਰ ਸੀਗਾ, ਮੈਂ ਉਸ ਟਾਈਮ 'ਤੇ ਉੱਥੇ ਨਹੀਂ ਸੀ, ਮੈਂ ਤੇ ਬਾਅਦ 'ਚ ਹੀ ਆਇਆ ਵਾਂ। ਪਰ ਇਹ ਪਤਾ ਸਾਰਾ ਕਲੀਅਰ ਆ ਵੀ ਰਣਬੀਰ ਸਿੰਘ ਨੇ ਸ਼ੂਟ ਕੀਤਾ ਵਾ। ਬਾਕੀ ਮੈਂ ਉਸ ਟਾਈਮ 'ਤੇ ਮੌਕੇ 'ਤੇ ਨਹੀਂ ਸੀ ਕੋਲ, ਜਿਹੜੀ ਸੱਚਾਈ ਹੈ।
ਦੂਸਰੇ ਦੋ।
ਮੈਂ ਸੂਬੇਦਾਰ ਸੁਖਜਿੰਦਰ ਸਿੰਘ, ਸਾਬਕਾ ਆਰਮੀ, ਪਿੰਡ ਨਾਸਰ ਕੇ। ਹਾਂਜੀ, ਇਹ ਜੋ ਵੀ ਘਟਨਾ ਹੋਈ ਆ, ਸਾਡਾ ਤੇ ਬਹੁਤ ਪਿਆਰਾ ਉਹ ਬੱਚਾ ਸੀ। ਅਸੀਂ ਉਹਨੂੰ ਸਰਪੰਚੀ ਦੇ ਲਾਈਨ 'ਚ ਲਿਆਂਦਾ ਤੇ ਸਰਪੰਚ ਬਣਾਇਆ ਉਹਨੂੰ, ਤੇ ਸਾਨੂੰ ਇਸ ਗੱਲ ਦਾ ਬਹੁਤ ਵੱਡਾ ਦੁੱਖ ਆ। ਰੰਜਿਸ਼ ਦੇ ਕਾਰਨ ਇਹਨਾਂ ਨੇ ਸਾਰਾ ਇਹ ਕੰਮ ਕੀਤਾ। ਜੋ ਵੀ ਸਰਪੰਚੀ ਦੀ ਪਿਛਲੀ ਰੰਜਿਸ਼ ਸੀ, ਉਹਦਾ ਕਰਕੇ, ਕੋਈ ਕਾਰਨ ਨਹੀਂ ਸੀ ਲੜਾਈ ਦਾ। ਤੇ ਜਿਹੜਾ ਜਿਹੜਾ ਇਹਨੇ ਕੀਤਾ, ਬਹੁਤ ਮੰਦਭਾਗਾ ਕੀਤਾ ਇਸ ਬੰਦੇ ਨੇ।
ਇੱਕ ਸੱਚ ਜਿਹੜਾ ਆਪਾਂ ਮਾਨਯੋਗ ਸਰਪੰਚ ਸਾਹਿਬ ਨੂੰ ਆਪਾਂ ਸਰਬਸੰਮਤੀ ਨਾਲ ਆਪਾਂ ਨੂੰ ਚੁਣਿਆ ਗਿਆ, ਇਹ ਤੇ ਸਾਰੇ ਪਿੰਡ ਦਾ ਨਗਰ ਦਾ ਹੀ ਨਾ ਬਹੁਮਤ ਸੀ।
ਪੂਰੇ ਨਗਰ ਦਾ ਬਹੁਮਤ ਜੀ। ਅਸੀਂ ਪੂਰੇ ਕਾਗਜ਼ ਭਰੇ ਸੀ, ਉਹਨਾਂ ਵੀ ਭਰੇ ਸੀ। ਜਿੱਦਣ ਡੇਟ ਆਉਣੀ ਸੀ ਨਾ ਚੋਣ ਨਿਸ਼ਾਨ ਲੈਣ ਦੀ, ਉਹਨਾਂ ਕਾਗਜ਼ ਵਾਪਸ ਲੈ ਲਏ। ਬਸ ਇੱਥੋਂ ਮੁੜ ਕੇ ਫਿਰ ਉਹ ਉੱਥੋਂ ਸਭ ਸਮਝ ਲਓ ਵੀ ਉਹ ਬਣ ਗਏ ਸਭ ਸਰਬਸੰਮਤੀ ਨਾਲ ਹੀ।
ਤੇ ਸਰ ਜੀ, ਜਦੋਂ ਸਰਬਸੰਮਤੀ ਨਾਲ ਬਹੁਮਤ ਹੋ ਗਿਆ, ਪਰ ਇਹ ਜਿਹੜਾ ਕਾਂਡ ਕੀਤਾ ਕਿਉਂ ਕੀਤਾ ਗਿਆ ਇਹਦੇ ਬਾਰੇ?
ਇਹ ਕਾਂਡ ਜਿਹੜਾ ਕੀਤਾ ਗਿਆ, ਮੁੰਡੇ ਖੁੰਡੇ ਹੀ ਹਾਣੀ ਪਰਵਾਣੀ ਸੀ ਦੋਵੇਂ, ਤੇ ਇਹਦੇ ਮਨ 'ਚ ਵੀ ਇਹ ਤਾਂਹ ਕਿਉਂ ਚੜ੍ਹ ਗਿਆ, ਮੈਂ ਠਾਂ ਕਿਉਂ ਰਹਿ ਗਿਆ। ਇਹ ਦੂਸਰੇ ਬੰਨੇ ਦੂਜੇ ਸਰਪੰਚ ਨਾਲ ਸੀਗਾ। ਕਾਰਨ ਆ ਹੀ ਇਹਦਾ ਅਸਲੀ ਸੱਚ।
Thanks.
ਬਸ ਠੀਕ ਹੈ।
ਕੁਲਦੀਪ ਸਿੰਘ ਹੈ ਜੀ,
ਤੇ ਕਿੱਥੋਂ ਦੇ ਰਹਿਣ ਵਾਲੇ ਜੀ
ਮੈਂ ਨਾਸਰ ਦਾ ਰਹਿਣ ਵਾਲਾ, ਸਾਬਕਾ ਸਰਪੰਚ ਹਾਂ ਨਾਸਰ ਦਾ।
ਤੇ ਕੀ ਮਸਲਾ ਕੀ ਹੋਇਆ ਆਪਣੇ ਉੱਧਰੋਂ ਗੋਲੀ ਕਾਂਡ ਹੋਇਆ ਸੀ?
ਮਸਲਾ ਕੁਛ ਨਹੀਂ ਜੀ, ਕੋਈ ਐਵੇਂ ਮਾਮੂਲੀ ਤਕਰਾਰ ਤੋਂ ਹੀ ਇਹ ਕੋਈ ਸਰਕਾਰੀ ਜਿੱਦਾਂ ਹਦਾਇਤਾਂ ਨੇ ਸਰਪੰਚਾਂ ਨੂੰ ਕਿ ਨਰੇਗਾ ਸਕੀਮ ਦੇ ਵਿੱਚ ਕੋਈ ਇਹਨਾਂ ਨੇ ਕੋਈ ਐਪ ਬਣਾਉਣੀ ਹੁੰਦੀ ਆ, ਲੋਕੇਸ਼ਨ ਦਿੱਤੀ ਹੁੰਦੀ ਆ ਉਹਨਾਂ ਨੇ ਸਰਕਾਰ ਨੇ ਕਿ ਉੱਥੇ ਜਾ ਕੇ ਉਹ ਲੋਕੇਸ਼ਨ ਜਿਹੜੀ ਉਹ ਬਣਾ ਕੇ ਸਾਨੂੰ ਭੇਜੋ। ਉਹ ਰੋਜ਼ ਦੀ ਤਰ੍ਹਾਂ ਹੀ ਸ਼ਮਸ਼ੇਰ ਸਿੰਘ ਜਿਹੜਾ ਉਹ ਸ਼ਾਮ ਨੂੰ ਜਦੋਂ ਉਹਨੂੰ ਸਰਕਾਰੀ ਦਫ਼ਤਰ ਤੋਂ ਫੋਨ ਆਇਆ, ਉਹ ਲੋਕੇਸ਼ਨ ਬਣਾਉਣ ਲਈ ਜਿੱਥੇ ਲੋਕੇਸ਼ਨ ਉਹਨਾਂ ਜਗ੍ਹਾ ਸਿਲੈਕਟ ਕੀਤੀ ਆ, ਉੱਥੇ ਉਹ ਆਪਣੀ ਲੋਕੇਸ਼ਨ ਬਣਾਉਣ ਗਿਆ ਵਾ। ਜਦੋਂ ਉੱਥੋਂ ਤੁਰਨ ਲੱਗਿਆ ਵਾ ਤੇ ਰਣਬੀਰ ਸਿੰਘ ਨੇ ਉਹਦੇ ਅੱਗੋਂ ਦੀ, ਉਹ ਸਕੂਟਰ ਮੋਟਰਸਾਈਕਲ ਤੇ ਜਿਹੜੇ ਬਾਈਕ ਤੇ ਸੀਗਾ, ਉਹਦੇ ਅੱਗੋਂ ਦੀ ਕੱਢਿਆ ਉਹਨੇ ਤੇ ਉੱਥੋਂ ਕੋਈ ਉਹਨਾਂ ਦਾ ਆਪਸ ਦੇ ਵਿੱਚ ਕੋਈ ਤਕਰਾਰ ਜਿਹਾ ਹੋ ਗਿਆ। ਉਹ ਹੁਣ ਉਹਨੂੰ ਪਤਾ ਵਾ ਦੋਨਾਂ ਨੂੰ ਵੀ ਕੀ ਉਹਨਾਂ ਨੇ ਗੱਲ ਹੋਈ ਆ। ਉੱਥੋਂ ਥੋੜ੍ਹੇ ਤਕਰਾਰ ਤੋਂ ਬਾਅਦ ਕੋਈ ਉਹਨੇ ਰਣਬੀਰ ਸਿੰਘ ਨੇ ਇਹਨੂੰ ਸ਼ਮਸ਼ੇਰ ਸਿੰਘ ਨੂੰ ਕੋਈ ਗਾਲੀ ਗਲੋਚ ਕੀਤਾ। ਇਹ ਅੱਗੇ ਜਾ ਕੇ ਇਹਨੇ ਪੁਲਿਸ ਨੂੰ, ਉੱਥੋਂ ਆ ਗਿਆ ਚੁੱਪ ਕਰਕੇ, ਪੁਲਿਸ ਨੂੰ ਫੋਨ ਕੀਤਾ। ਪੁਲਿਸ ਜਿਹੜੀ ਸੀ, ਤੁਹਾਨੂੰ ਪਤਾ ਜੰਗ ਦਾ ਮਾਹੌਲ ਚੱਲ ਰਿਹਾ, ਪੁਲਿਸ ਜਿਹੜੀ ਹੈ ਸ਼ਾਮ ਨੂੰ ਬਿਜੀ ਹੋ ਜਾਂਦੀ, ਡਿਊਟੀਆਂ ਲੱਗ ਜਾਂਦੀਆਂ। ਉਹਨਾਂ ਨੇ ਕਿਹਾ ਅਸੀਂ ਸਵੇਰੇ ਆ ਕੇ ਗੱਲ ਕਰਾਂਗੇ। ਉਹਨੇ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ, ਮੈਂ ਸਵੇਰੇ ਜਿਹੜੀ ਆ ਆਪਣੀ ਰਿਪੋਰਟ ਦੇ ਦੂੰਗਾ। ਤੇ ਉਹ ਵਾਪਸ ਉੱਥੋਂ ਆ ਗਿਆ ਵਾ ਤੇ ਵਾਪਸ ਆਉਂਦੇ ਆਉਂਦੇ ਨੇ ਅਲੀਵਾਲ ਤੋਂ ਮੈਨੂੰ ਫੋਨ ਕੀਤਾ ਵਾ ਕਿ ਮੈਨੂੰ ਇਹਨੇ ਰਣਬੀਰ ਸਿੰਘ ਨੇ ਮਾੜਾ ਚੰਗਾ ਬੋਲਿਆ ਵੀ ਤੁਸੀਂ ਚਾਚਾ ਜੀ ਉਹਨਾਂ ਨਾਲ ਨਾ ਉਹਦੇ ਫਾਦਰ ਨਾਲ ਗੱਲ ਕਰਿਓ। ਮੈਂ ਕਿਹਾ ਚਲੋ ਕਰਦਾ। ਮੈਂ ਉਸੇ ਵੇਲੇ ਤੁਰੰਤ ਕੋਈ 7:45 ਦਾ, 8 ਕੁ ਵਜੇ ਦਾ ਟਾਈਮ ਸੀਗਾ, ਮੈਂ ਉਸੇ ਵੇਲੇ ਉਹਦੇ ਫਾਦਰ ਨੂੰ ਫੋਨ ਕੀਤਾ ਤੇ ਮੈਂ ਕਿਹਾ ਵੀ ਤੁਹਾਡੇ ਬੇਟੇ ਨੇ ਉਹਦੇ ਨਾਲ ਕੋਈ ਵਧੀਕੀ ਕੀਤੀ ਹੈ ਤਾਂ ਉਹਨੂੰ ਥੋੜ੍ਹਾ ਸਮਝਾਓ, ਤੁਹਾਡੀ ਕੋਈ ਇਹਨਾਂ ਕੋਲ ਵੰਡ ਵਿਹਾਰ ਨਹੀਂ ਗਾ ਤੇ ਨਾ ਇੱਦਾਂ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ। ਤੇ ਬਾਕੀ ਮੈਂ ਕਿਹਾ ਉਹ ਆ ਰਿਹਾ ਆਪਣੀ ਗੱਡੀ ਤੇ, ਉਹਨੇ ਤੁਹਾਡੇ ਸਾਹਮਣੇ ਉਹਦੀ ਹੈਗੀ ਆ ਗੈਰੇਜ ਆ, ਉਹਨੇ ਉੱਥੇ ਗੱਡੀ ਲਾਉਣੀ ਆ ਤੇ ਤੁਸੀਂ ਉੱਥੇ ਖੜ੍ਹ ਜਾਓ ਗੇਟ ਦੇ ਵਿੱਚ, ਕੋਈ ਝਗੜਾ ਨਾ ਮੁੰਡਾ ਕਰੇ। ਕਹਿੰਦਾ ਠੀਕ ਆ, ਮੈਂ ਘਰੇ ਹੀ ਆ, ਕੋਈ ਨਹੀਂ, ਮੈਂ ਹੁਣੇ ਉਸੇ ਵੇਲੇ ਗੇਟ 'ਚ ਜਾਂਦਾ। ਤੇ 10 ਮਿੰਟ ਬਾਅਦ ਹੀ ਉੱਥੇ ਗੋਲੀਆਂ ਦੀ ਆਵਾਜ਼ ਆਈ ਆ, ਲਾਗੇ ਸਾਰੇ ਲੋਕਾਂ ਨੇ ਸੁਣੀਆਂ ਵਾ, ਸਾਡੇ ਉੱਥੋਂ ਤੱਕ ਆਵਾਜ਼ ਗਈ ਆ ਘਰ ਤੱਕ। ਤੇ ਉਹਨਾਂ ਨੇ ਮੈਨੂੰ ਫੋਨ ਕੀਤਾ, ਇਸੇ ਸ਼ਮਸ਼ੇਰ ਸਿੰਘ ਨੇ ਫੋਨ ਕੀਤਾ ਵਾ ਵੀ ਚਾਚਾ ਜੀ ਭੱਜਿਓ ਛੇਤੀ, ਇਹਨਾਂ ਗੋਲੀਆਂ ਮਾਰਤੀਆਂ, ਗੋਲੀਆਂ ਚੱਲ ਗਈਆਂ। ਉੱਥੋਂ ਮੈਂ ਭੱਜ ਕੇ ਆਇਆ ਤੇ ਆਉਂਦਿਆਂ ਨੂੰ ਫਟਾਫਟ ਉਹਨੂੰ ਗੱਡੀ ਦੇ ਵਿੱਚ ਪਾ ਕੇ ਤੇ ਬਟਾਲੇ ਹਸਪੀਟਲ ਲੈ ਗਏ ਆ। ਉੱਥੋਂ ਅੱਗੇ ਫਿਰ ਗੁਰਦਾਸਪੁਰ ਤੇ ਅੰਮ੍ਰਿਤਸਰ ਲੈ ਗਏ ਆ। ਤੇ ਇੱਥੇ ਆ ਕੇ ਪਤਾ ਕੀਤਾ, ਮੈਂ ਕਿਹਾ ਕੀ ਨੁਕਸਾਨ ਹੋਇਆ? ਕਹਿੰਦੇ ਸ਼ਮਸ਼ੇਰ ਦੇ ਵੀ ਪੇਟ 'ਚ ਗੋਲੀ ਲੱਗ ਗਈ ਆ, ਜਿਹੜਾ ਨਾਲ ਸੁਰਿੰਦਰ ਕੁਮਾਰ ਆ ਸੋਨੂ, ਉਹਦੇ ਵੀ ਸੱਜੇ ਮੋਢੇ ਦੇ ਵਿੱਚ ਗੋਲੀ ਲੱਗੀ ਆ। ਤੇ ਇਹ ਦੋਵੇਂ ਜਿਹੜੇ ਬੰਦੇ ਜ਼ਖਮੀ ਆ ਤੇ ਇਹਨਾਂ ਨੂੰ ਗੱਡੀ 'ਚ ਪਾ ਕੇ ਤੁਰੰਤ ਅੰਮ੍ਰਿਤਸਰ ਦੇ ਵਿੱਚ ਉੱਥੇ ਲੈ ਗਏ ਆ, ਜਿਨ੍ਹਾਂ ਦਾ ਅੱਜ ਮੇਰੇ ਖਿਆਲ ਸੀਰੀਅਸ ਕੇਸ ਆ। ਅੱਜ ਉਹਨਾਂ ਦੇ ਆਪਰੇਸ਼ਨ ਵੀ ਹੋ ਰਹੇ ਆ, ਅਜੇ ਗੋਲੀਆਂ ਜਿਹੜੀਆਂ ਉਹ ਕੱਢੀਆਂ ਨਹੀਂ ਗਈਆਂ ਉਹਨਾਂ ਦੇ ਬਾਡੀ ਦੇ ਵਿੱਚੋਂ। ਤੇ ਹੁਣ ਅਗਲੀ ਕਾਰਵਾਈ ਇਹੋ ਹੀ ਆ, ਪਰਿਵਾਰ ਮੰਗ ਕਰਦਾ ਵਾ, ਸਾਰੀ ਪੰਚਾਇਤ ਬੈਠੀ ਆ, ਉਹਨਾਂ ਦੇ ਪਰਿਵਾਰ ਬੈਠਾ ਵਾ, ਬੀਬੀ ਹਰਪ੍ਰੀਤ ਬੈਠੀ ਆ, ਮੌਜੂਦਾ ਸਰਪੰਚ ਆ ਸਾਡੇ ਪਿੰਡ ਦੇ। ਤੇ ਉਹ ਪਰਿਵਾਰ ਇਹੀ ਮੰਗ ਕਰਦਾ ਵਾ ਕਿ ਸਾਨੂੰ ਇਨਸਾਫ ਦਿੱਤਾ ਜਾਏ, ਪ੍ਰਸ਼ਾਸਨ ਤੋਂ ਮੰਗ ਕਰਦਾ ਵਾ ਕਿ ਇਹ ਸਾਨੂੰ ਇਸ ਦਾ ਜਿਹੜਾ ਨਜਾਇਜ਼ ਸਾਡੇ ਨਾਲ ਹੋਈ ਆ। ਵੇਖੋ ਜੀ, ਇੱਕ ਪਰਿਵਾਰ ਦਾ ਮੁਖੀ ਆ, ਪਿੰਡ ਦਾ ਮੁਖੀ ਆ, ਪਰਿਵਾਰ ਦਾ ਮੁਖੀ ਆ, ਕਾਰੋਬਾਰੀ ਬੰਦਾ ਵਾ, ਤੇ ਉਹਦੇ ਸਿੱਧੀ ਸ਼ੂਟ ਕੀਤੀ ਗਈ ਆ, ਕੋਈ ਲਿਹਾਜ਼ ਨਹੀਂ ਕੀਤਾ। ਜਿੰਨੀਆਂ ਉਹਦੇ ਵਿੱਚ ਹੀ ਰਿਵਾਲਵਰ ਦੇ 6 ਦੀਆਂ 6 ਗੋਲੀਆਂ ਨੇ ਆਰ ਪਾਰ ਕਰਤੀਆਂ। ਉਹ ਪਰਮਾਤਮਾ ਗੁਰੂ ਰਾਮਦਾਸ ਹੀ ਉਹਨਾਂ ਨੂੰ ਬਚਾ ਗਿਆ, ਦੋ ਘਰ ਜਿਹੜੇ ਆ ਉਹ ਬਚ ਗਏ ਆ।
ਆਏ ਹੋ, ਕੀ ਮਸਲਾ ਹੈ ਸਾਰਾ ਇਹ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਨਾਸਰ ਕਹਿਣਾ ਦਾ ਸਾਬਕਾ ਸਰਪੰਚ ਹਾਂ ਜੀ।
ਹਾਂਜੀ।
ਸਾਡੇ ਕੋਈ ਰਾਤੀ 7-8 ਵਜੇ ਦੇ ਲਗਭਗ ਗੋਲੀ ਚੱਲ ਗਈ ਆ। ਸਾਡੇ ਮੌਜੂਦਾ ਸਰਪੰਚ ਆ ਸ਼ਮਸ਼ੇਰ ਸਿੰਘ, ਉਸ ਦੇ ਉੱਤੇ ਇੱਕ ਲਾਗੇ ਹੀ ਗੁਆਂਢੀ ਆ ਰਣਬੀਰ ਸਿੰਘ ਰਿੱਪੀ,
ਨਾ ਕਰੋ।
ਹੂੰ।
ਉਹਨੇ ਗੋਲੀ ਚਲਾਤੀ ਆ। ਇਹ ਗੱਡੀ ਆਪਣੇ ਗੈਰੇਜ ਲਾ ਕੇ ਆਪਣੇ ਘਰ ਨੂੰ ਜਾ ਰਿਹਾ ਸੀ, ਨਾਲ ਇਹਦੇ ਸੁਰਿੰਦਰ ਕੁਮਾਰ ਸੋਨੂ ਇਹਦਾ ਕੋਈ ਮੁਲਾਜ਼ਮ ਹੈ ਨਾਲ ਸਰਪੰਚ ਦਾ, ਤੇ ਉਹ ਗੱਡੀ ਲਾ ਕੇ ਗਲੀ ਦੇ ਵਿੱਚ ਆਪਣੇ ਘਰ ਨੂੰ ਜਾ ਰਹੇ ਸੀ ਤੇ ਉਹਨੇ ਆਪਣੇ ਗੇਟ ਦੇ ਵਿੱਚ ਗੇਟ ਦੀ ਓਟ ਲੈ ਕੇ ਇਹਨਾਂ ਤੇ ਸਿੱਧੀਆਂ ਗੋਲੀਆਂ ਇਹਨਾਂ ਦੇ ਮਾਰੀਆਂ, ਤੇ ਜੋ ਇਹਨਾਂ ਦੇ ਦੋਵਾਂ ਦੇ ਗੋਲੀਆਂ ਲੱਗੀਆਂ। ਸਰਪੰਚ ਦੇ ਗੋਲੀ ਵੀ ਪੇਟ ਦੇ ਵਿੱਚ ਲੱਗੀ ਆ, ਤੇ ਜਿਹੜਾ ਸੋਨੂ ਸੀ ਮੁੰਡਾ ਉਹਦੇ ਵੀ ਮੋਢੇ ਦੇ ਵਿੱਚ ਇੱਥੇ ਗਰਦਨ ਦੇ ਉੱਤੇ ਗੋਲੀ ਲੱਗੀ ਆ। ਅਜੇ ਖਤਰੇ ਦੇ ਵਿੱਚ ਹੀ ਆ, ਹਸਪੀਟਲ 'ਚ ਇੱਥੇ ਕੱਕੜ ਹਸਪੀਟਲ ਦਾਖਲ ਆ, ਆਪਰੇਸ਼ਨ ਹੋਣਾ ਵਾ। ਅਗਲੇ ਜੋ ਅੱਗੋਂ ਜੋ ਅਪਡੇਟ ਆ ਉਹ ਡਾਕਟਰ ਸਾਹਿਬ ਦੱਸਣਗੇ ਕੀ ਹੋਏਗਾ।
ਰੰਜਿਸ਼ ਕੀ ਜੀ, ਕਿਹੜੀ ਗੱਲੋਂ ਗੋਲੀਆਂ ਮਾਰੀਆਂ ਜੀ?
ਰੰਜਿਸ਼ ਜੀ ਇਹਨਾਂ ਦੀ ਕੋਈ ਨਹੀਂ, ਕੋਈ ਜ਼ਮੀਨ ਦਾ ਨਹੀਂ ਝਗੜਾ, ਕੋਈ ਗੱਲ ਨਹੀਂ ਆ। ਪੰਚਾਇਤੀ ਚੋਣ ਤੋਂ ਹੀ ਇਹ ਮੁੰਡਾ ਜਿਹੜਾ ਇਹਨੂੰ ਸਾਰੇ ਪਿੰਡ ਨੇ ਸਰਪੰਚ ਬਣਾਇਆ ਵਾ, ਉਹ ਇਹਦੀ ਸਰਪੰਚੀ ਤੋਂ ਚਿੜਿਆ ਫਿਰਦਾ ਸੀਗਾ ਵੀ ਇਹਨੂੰ ਨਹੀਂ ਬਣਨ ਦੇਣਾ, ਤੇ ਬਸ ਇਹ ਸਰਪੰਚੀ ਦੀ ਰੰਜਿਸ਼ ਤੋਂ ਹੀ ਇਹ ਸਾਰਾ ਉਹਨੇ ਨਜਾਇਜ਼ ਧੋਖੇ ਨਾਲ ਹੀ ਇਹਦੇ ਤੇ ਗੋਲੀ ਚਲਾਈ ਆ।
ਸਰ, ਪੁਲਿਸ ਕੰਪਲੇਂਟ ਕੀਤੀ ਗਈ ਹੈ?
ਪੁਲਿਸ ਕੰਪਲੇਂਟ ਰਾਤ ਹੀ ਕਰ ਦਿੱਤੀ ਸੀ ਮੈਡਮ। ਰਾਤ ਪੁਲਿਸ ਮੁਲਾਜ਼ਮ ਆਏ, ਉਹਨਾਂ ਮੌਕਾ ਸਾਰਾ ਵੇਖਿਆ ਵਾ, ਸਾਰੀ ਪਿੰਡ ਦੀ ਪੰਚਾਇਤ ਨੇ, ਹੋਰ ਮੋਹਤਬਰ ਬੰਦਿਆਂ ਨੇ ਮੌਕਾ ਦਿਖਾਇਆ ਵਾ, ਤੇ ਰਾਤ ਹੀ ਇਹਨੂੰ ਸਰਕਾਰੀ ਹਸਪੀਟਲ ਬਟਾਲੇ ਲਿਜਾਇਆ ਗਿਆ, ਫਿਰ ਉੱਥੋਂ ਰੈਫਰ ਕਰ ਦਿੱਤਾ, ਇੱਥੇ ਅੰਮ੍ਰਿਤਸਰ ਆ ਗਏ ਆ।
ਹੂੰ ਹੂੰ
ਤੇ ਹੁਣ ਵੀ ਪੁਲਿਸ ਮੁਲਾਜ਼ਮ ਆਏ, ਉਹਨਾਂ ਦੇ ਬਿਆਨ ਬਿਊਨ ਲੈਣਗੇ ਜੋ ਵੀ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਵੀ ਹੋਏਗੀ ਨਾਲ?
ਥੱਲੇ ਕਰ।
ਸੀਸੀਟੀਵੀ ਸਰ ਉੱਥੇ ਇਹਨਾਂ ਦੇ ਆਪਣੇ ਵੀ ਉਹਦੇ ਰਣਬੀਰ ਸਿੰਘ ਦੇ ਗੇਟ ਤੇ ਵੀ ਹੈਗੇ ਆ ਕੈਮਰੇ ਲੱਗੇ, ਤੇ ਜਿਹੜਾ ਸ਼ਮਸ਼ੇਰ ਸਿੰਘ ਸਰਪੰਚ ਆ ਮੌਜੂਦਾ, ਉਹਦੇ ਵੀ ਗੇਟ ਤੇ ਜਿੱਥੇ ਉਹਦੀ ਗੈਰੇਜ ਆ ਉੱਥੇ ਕੈਮਰੇ ਲੱਗੇ ਆ, ਉਹਦੇ ਵਿੱਚ ਫੋਟੋਜ਼ ਮਿਲ ਜਾਣਗੀਆਂ।
ਜੀ।
ਕਿੰਨੇ ਲੋਕ ਜਿਹੜੇ ਜ਼ਖਮੀ ਹੋਏ ਨੇ ਹੁਣ ਤੱਕ ਤੁਹਾਡੇ?
ਦੋ ਬੰਦੇ ਹੋਏ ਆ ਜੀ, ਦੋ ਬੰਦੇ ਦੋਵੇਂ ਡੇਂਜਰਸ ਆ, ਉਹਨਾਂ ਦੇ ਗੋਲੀਆਂ ਲੱਗੀਆਂ ਪੇਟ ਦੇ ਵਿੱਚ, ਮੋਢੇ 'ਚ
ਹੂੰ।
ਅੱਛਾ।
ਲੱਗੀ ਆ।
ਜਿਹੜੀ ਫਾਇਰਿੰਗ ਹੋਈ ਹੈ, ਕਿੰਨੇ ਫਾਇਰ ਕੀਤੇ ਗਏ ਨੇ?
ਫਾਇਰ ਤੇ ਜੀ ਉਹਦੇ ਕੋਲ ਜਿਹੜਾ ਵੀ ਪਿਸਟਲ ਆ ਉਹਨੇ ਪੂਰਾ ਖਾਲੀ ਕਰ ਦਿੱਤਾ, 6-7 ਫਾਇਰ ਕੀਤੇ ਆ।
ਅੱਛਾ।
ਜਦੋਂ ਉਹਦੇ ਗੋਲੀਆਂ ਮੁੱਕ ਗਈਆਂ ਫਿਰ ਵੀ ਉਹਨੇ ਇੱਕ ਜਿਹੜਾ ਸੋਨੂ ਨਾਂ ਦਾ ਮੁੰਡਾ ਉਹਦੀ ਪੁੜਪੁੜੀ ਤੇ ਰੱਖ ਕੇ ਫਿਰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਆ, ਉਹਦੀ ਗੋਲੀਆਂ ਖਤਮ ਹੋ ਗਈਆਂ, ਫਿਰ ਨਹੀਂ ਚੱਲੀਆਂ ਤੇ ਫਿਰ ਉਹਨੂੰ ਧੱਕਾ ਮਾਰ ਕੇ ਸੁੱਟ ਕੇ ਤੇ ਆਪ ਭੱਜ ਗਿਆ, ਨਿਕਲ ਗਿਆ ਗੱਡੀ ਭਜਾ ਕੇ।
ਇਹ ਰਾਤੀ ਕਿੰਨੇ ਕੁ ਵਜੇ ਹੋਇਆ ਜੀ?
ਇਹ ਜੀ ਲਗਭਗ 8 ਕੁ ਦਾ ਟਾਈਮ ਹੋਣਾ ਵਾ ਮੇਰੇ ਖਿਆਲ, 8, 8:15 ਦਾ ਹੋਏਗਾ ਇੱਥੇ ਜੇ ਲਗਭਗ। ਹਾਂਜੀ, 8:15।
ਕੋਈ ਪੋਲੀਟੀਕਲ ਜਿਹੜੀ ਰੰਜਿਸ਼ ਹੈਗੀ ਹੈ ਜੀ ਕੋਈ?
ਪੋਲੀਟੀਕਲ ਹੀ ਹੈ।
ਪੋਲੀਟੀਕਲ ਇਹੋ ਹੀ ਆ, ਸਰਪੰਚੀ ਦੀ ਆ ਜ਼ਿਆਦਾ। ਕੋਈ ਉੱਦਾਂ ਵੀ ਨਿੱਕੀ ਮੋਟੀ ਗੱਲ ਤੋਂ ਵੀ ਚਲੋ ਆਪਣਾ ਮੁੰਡਾ ਕਾਰੋਬਾਰ ਕਰਦਾ ਸੀ, ਕਿਸੇ ਨੂੰ ਮਾੜੀ ਚੰਗੀ ਨਹੀਂ ਆਂਦਾ, ਪਰ ਇਹ ਨਜਾਇਜ਼ ਹੀ ਉਹਨੂੰ ਇਹ ਗਾਲਾਂ ਕੱਢੀਆਂ। ਪਹਿਲਾਂ ਉਹਨੇ ਜਦੋਂ ਗਾਲਾਂ ਕੱਢੀਆਂ ਵਾ ਇਹਨੂੰ ਸਰਪੰਚ ਨੂੰ ਇਹਨੇ ਗਾਲਾਂ ਕੱਢੀਆਂ, ਉਹਨੇ ਮੈਨੂੰ ਉਸੇ ਵੇਲੇ ਫੋਨ ਕੀਤਾ ਵਾ ਅੱਧਾ ਘੰਟਾ ਪਹਿਲਾਂ ਤੇ ਮੈਨੂੰ ਕਹਿੰਦਾ, ਚਾਚਾ ਜੀ, ਇਹਨੇ ਮੈਨੂੰ ਨਜਾਇਜ਼ ਗਾਲਾਂ ਕੱਢੀਆਂ। ਮੈਂ ਉਹਦੇ ਜਿਹਨੇ ਗੋਲੀ ਚਲਾਈ ਉਹਦੇ ਫਾਦਰ ਨੂੰ ਮੈਂ ਫੋਨ ਕੀਤਾ, ਮੈਂ ਕਿਹਾ, ਅਪਾਰ ਸਿੰਘ ਜੀ, ਇਹਨੂੰ ਸਮਝਾਓ, ਨਾ ਕਰੋ ਇਦਾਂ, ਲੜਾਈ ਝਗੜਾ ਵਧੂਗਾ, ਕਿਹੜੀ ਗੱਲੋਂ ਗਾਲਾਂ ਕੱਢਦਾ ਵਾ? ਕਹਿੰਦਾ, ਮੈਂ ਇਹਨੂੰ ਸਮਝਾਉਣਾ ਕੋਈ ਨਹੀਂ, ਇਹ ਐਵੇਂ ਨਜਾਇਜ਼ ਕਰਦਾ ਵਾ, ਇਹਨੂੰ ਮੈਂ ਸਮਝਾ ਲੈਣਾ ਕੋਈ ਨਹੀਂ। ਤੇ ਮੈਂ ਕਿਹਾ ਉਹਨੇ ਗੱਡੀ ਲਾਉਣ ਆਉਣਾ ਵਾ ਉੱਥੇ, ਉਹ ਕਹਿੰਦਾ ਮੈਂ ਗੱਡੀ ਲਾ ਕੇ ਘਰ ਨੂੰ ਜਾਣਾ ਵਾ, ਨਜਾਇਜ਼ ਨਾ ਮੇਰੇ ਗਲ ਪਵੇ।
ਹੁਣ ਕੀ ਕਾਰਵਾਈ, ਕੀ ਮੰਗ ਕਰਦੇ ਹੋ?
ਹੁਣ ਕਾਰਵਾਈ ਦੀ ਵੇਖੋ ਜੀ, ਉਹ ਪਰਿਵਾਰ ਤੇ ਸਾਰਾ ਮੰਗ ਇਹੋ ਹੀ ਕਰਦਾ ਵਾ ਤੇ ਜੋ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ। ਧੱਕਾ ਹੋਇਆ ਨਜਾਇਜ਼, ਉਹਦਾ 24 ਘੰਟੇ ਦਾ ਰਸਤਾ ਵਾ, ਕਾਰੋਬਾਰੀ ਬੰਦਾ, ਉਹਨੇ ਰਾਤ ਬਰਾਤ ਉਹਨੇ ਆਪਣੇ ਕੰਮ ਕਾਰ ਤੇ ਜਾਣਾ ਆਉਣਾ ਵਾ। ਤੇ ਸਾਰੀ ਪੰਚਾਇਤ ਦੀ, ਸਾਰੇ ਪਿੰਡ ਦੀ ਇਹ ਮੰਗ ਆ ਵੀ ਇਹ ਤੇ ਕਾਨੂੰਨੀ ਕਾਰਵਾਈ, ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਹੜਾ ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਪਿੰਡ ਦੇ ਵਿੱਚ ਨਾ ਹੋਵੇ।
ਅਸਲਾ ਲਾਇਸੈਂਸੀ ਹੈ?
ਵੇਖੋ ਜੀ, ਇਹ ਲਾਇਸੈਂਸੀ ਅਸਲਾ ਵੀ ਹੈਗਾ, ਹੁਣ ਦੂਜੇ ਦਾ ਪਤਾ ਨਹੀਂਗਾ, ਕਾਫੀ ਲਈ ਫਿਰਦਾ ਵਾ ਗਨ, ਪਿਸਟਲ, ਰਿਵਾਲਵਰ, ਪਤਾ ਨਹੀਂ ਹੁਣ ਤੇ ਪੁਲਿਸ ਹੀ ਇਨਕੁਆਇਰੀ ਕਰੂਗੀ ਤੇ ਦੱਸੂਗੀ ਵੀ ਅਸਲੀ ਆ ਕਿ ਨਕਲੀ ਆ। ਉਹ ਸਾਨੂੰ ਨਹੀਂ ਇਹਦੇ ਬਾਰੇ ਪਤਾ।
ਪੁਲਿਸ ਕੋਈ ਬਿਆਨ ਲੈਣ ਆਈ ਹਸਪੀਟਲ ਦੇ ਵਿੱਚ?
ਪੁਲਿਸ ਆਈ ਆ ਜੀ, ਇੱਥੇ ਹਸਪੀਟਲ 'ਚ ਪੁਲਿਸ ਮੌਜੂਦ ਆ, ਉਹ ਬਿਆਨ ਜਿਹੜੇ ਅੰਦਰ ਲੈ ਰਹੇ, ਅਸੀਂ ਤਾਂ ਬਾਹਰ ਬੈਠੇ ਆ।
ਠੀਕ ਹੈ।
ਹਾਂਜੀ।
ਕਿਹੜਾ ਪਿੰਡ ਜੀ?
ਨਾਸਰ ਕੇ।
ਕੀ ਗੱਲ ਕੀ ਹੋਇਆ ਆਪਣੇ ਬੇਟੇ ਤੇ ਜਿਹੜਾ ਉਹ ਗੋਲੀਆਂ ਦਾ ਕਾਂਡ ਕੀਤਾ, ਮਾਰੀ ਗਈ ਗੋਲੀ?
ਗੱਲ ਦਾ ਸਾਨੂੰ ਤੇ ਕੋਈ ਪਤਾ ਨਹੀਂ, ਬਾਹਰ ਕਿਤੇ ਮਾੜਾ ਮੋਟਾ ਝਗੜੇ ਆ ਤੇ ਆਪਣੇ ਘਰ ਆਣ ਕੇ ਤੇ ਉਹ ਇਹ ਗੈਰਜ ਵਿੱਚ ਗੱਡੀ ਲਾਉਣ ਡਿਆ ਤੇ ਉਹਨੇ ਸ਼ੂਟ ਕਰ ਦਿੱਤੀ ਆ, ਗੋਲੀਆਂ ਛੇ ਦੀਆਂ ਛੇ ਕੱਢ ਦਿੱਤੀਆਂ ਤੇ ਦੋ ਜਣਿਆਂ ਨੂੰ ਲੱਗ ਗਈਆਂ, ਸ਼ਮਸ਼ੇਰ ਨੂੰ ਵੀ ਲੱਗ ਗਈ ਆ ਤੇ ਸੁਰਿੰਦਰ ਕੁਮਾਰ ਨੂੰ ਵੀ ਲੱਗ ਗਈ ਆ।
ਵੀ ਜੀ, ਕੋਈ ਪੁਰਾਣੀ ਰੰਜਿਸ਼ ਸੀ ਕਿ ਜਾਂ?
ਸਾਡੀ ਕੋਈ ਰੰਜਿਸ਼ ਨਹੀਂ, ਬਿਲਕੁਲ ਠੀਕ ਠਾਕ ਹਾਂ। ਇਹੋ ਹੀ ਆ ਵੀ ਅਸੀਂ ਆਹਮੋ ਸਾਹਮਣੇ ਸਾਡੇ ਗੈਰੇਜ ਜਾਂ ਉਹਨਾਂ ਦਾ ਘਰ ਸੀ ਤੇ ਇਸ ਵਜ੍ਹਾ ਨਾਲ ਤੁਹਾਨੂੰ ਪਤਾ ਅੱਜ ਕੱਲ੍ਹ ਚੜ੍ਹਿਆ ਜਿਹੜਾ ਕਿਸੇ ਦੀ ਗੁੱਡੀ ਚੜ੍ਹੀ ਹੋਵੇ, ਵੇਖ ਕੇ ਬਰਦਾਸ਼ਤ ਨਹੀਂ ਕਰਦੇ।
ਹੁਣ ਤੁਸੀਂ ਕੀ ਮੰਗ ਕਰਦੇ ਆ ਪੰਜਾਬ ਸਰਕਾਰ ਪ੍ਰਸ਼ਾਸਨ ਤੋਂ?
ਹੁਣ ਅਸੀਂ ਮੰਗ ਇਹ ਕਰਨੇ ਆ ਵੀ ਜੋ ਨਿਆਂ ਵਾਲੀ ਗੱਲ ਹੈ, ਸਾਨੂੰ ਉਹਦਾ ਨਿਆਂ ਮਿਲਣਾ ਚਾਹੀਦਾ।
ਬਸ ਠੀਕ ਹੈ।
ਭੈਣ ਜੀ, ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਜਗਦੀਸ਼ ਕੌਰ।
ਕਿਹੜਾ ਪਿੰਡ ਹੈ ਭੈਣ ਜੀ ਆਪਣਾ?
ਸਾਡਾ ਪਿੰਡ ਨਾਸਰ ਕੇ।
ਤੇ ਭੈਣ ਜੀ, ਇਹ ਪਿਛਲੀ ਦਿਨੀ ਹੋਇਆ ਸੀ ਇੱਕ, ਕਹਿੰਦੇ ਸੀ ਵੀ ਗੋਲੀ ਚੱਲੀ, ਤੇ ਪਰ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਸਾਡਾ ਬੇਟਾ ਵੇ, ਪਰ ਸਾਨੂੰ ਇਸ ਬਾਰੇ ਪਤਾ ਨਹੀਂ ਹੈਗਾ ਬਾਹਰ ਕੀ ਗੱਲ ਹੋਈ।
ਬੇਟੇ ਦਾ ਨਾਂ ਕੀ ਸੀ?
ਬੇਟੇ ਦਾ ਨਾਂ ਰਣਦੀਪ ਸਿੰਘ।
ਤੇ ਕਿਹਦੇ ਨਾਲ ਹੋਈ ਕੋਈ ਬਹਿਸ ਬੁਸ ਹੋਈ ਹੋਈ ਬਾਹਰ?
ਇੱਥੇ ਆ ਫਾਈਨਾਂਸ ਦਾ ਕੰਮ ਕਰਦਾ ਸਮਸੇਰ ਸਿੰਘ, ਸਰਪੰਚ ਵੀ ਹੈ।
ਕਰਨ ਤੋਂ ਨਾਲ।
ਤੇ ਕੋਈ ਮਾੜੀ ਮੋਟੀ ਪਹਿਲੇ ਰੰਜਿਸ਼ ਸੀ ਕਿ ਜਾਂ ਵੈਸੇ ਜੀ?
ਨਹੀਂ, ਸਾਨੂੰ ਇਸ ਬਾਰੇ ਪਤਾ ਹੀ ਨਹੀਂ ਹੈਗਾ। ਸਾਨੂੰ ਤੇ ਸਾਡੇ ਸਰਦਾਰ ਜੀ ਦੇ ਸ਼ਾਮ ਨੂੰ ਖਾਣਾ ਖਾ ਰਹੇ ਸੀ, ਗੁਰਦੁਆਰੇ ਗਏ ਸੀ, ਲੋਕ ਲਾ ਕੇ ਸਾਰਾ ਉਹਦੇ ਵਿੱਚ ਵੀ ਵੇਖ ਸਕਦੇ ਤੁਸੀਂ ਕੈਮਰੇ ਦੇ ਵਿੱਚ ਵੀ। ਤੇ ਖਾਣਾ ਖਾ ਕੇ ਉਹ ਹੱਥ ਧੋਣ ਡਏ ਸੀ ਤੇ ਜਦੋਂ ਸਰਪੰਚ, ਜਿਹੜਾ ਸਾਬਕਾ ਸਰਪੰਚ ਸੀ ਨਾ, ਉਹਦਾ ਫੋਨ ਆਇਆ ਸੀ ਕਿ ਆਹ ਗੱਲ ਹੋਈ ਹੈ। ਸਾਨੂੰ ਤੇ ਪਤਾ ਨਹੀਂ ਘਰ ਕੁਛ ਵੀ, ਨਾ ਸਾਨੂੰ ਬੇਟੇ ਨੇ ਦੱਸਿਆ। ਤੇ
ਹੁਣ ਇਸ ਟਾਈਮ ਬੇਟਾ ਕਿਹੜੀ
ਇਸ ਟਾਈਮ ਪਤਾ ਨਹੀਂ ਸਾਨੂੰ ਕਿੱਥੇ।
ਤੇ ਫਾਦਰ ਸਾਹਿਬ?
ਉਹਨਾਂ ਨੂੰ ਤੇ ਉਹ ਫਿਰ ਉਹ ਜਦੋਂ ਪਿੰਡ ਨੇ ਪ੍ਰੈਸ਼ਰਾਈਜ਼ ਕੀਤਾ ਵੀ ਇਹਦੇ ਫਾਦਰ ਦਾ ਵਿੱਚ ਨਹੀਂ ਕਸੂਰ ਹੈਗਾ ਤੇ ਤਾਂ ਵੀ ਉਹਨੂੰ ਇਨਵੋਲਵ ਕਰੋ ਵਿੱਚ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਉਹਨਾਂ ਦਾ ਨਜਾਇਜ਼ ਨਾਂ ਵਿੱਚ ਪਾਇਆ ਗਿਆ ਹੋਵੇ, ਕਿ ਉਹ ਇਸ ਕੈਮਰੇ ਚੈੱਕ ਕਰਕੇ ਵੇਖ ਸਕਦੇ ਨੇ ਵੀ ਉਹ ਵਿੱਚ ਕੁਝ ਬੋਲੇ ਜਾਂ ਨਹੀਂ। ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈਗਾ ਸਾਨੂੰ, ਅਸੀਂ ਤੇ ਆਵਾਜ਼ ਸੁਣੀ ਬਾਹਰੋਂ।
ਠੀਕ ਹੈ।
ਪਿਛਲੇ ਦਿਨੀ ਗੋਲੀ ਚੱਲੀ ਸੀ ਤੇ ਕਿੱਧਰੋਂ ਚਲਾਈ ਗਈ ਤੇ ਕੀ ਕਾਰਨ ਤੇ ਕਿਉਂ ਹੋਇਆ ਇਹ ਕਾਂਡ?
ਨਾਸਰ ਕੇ ਗੋਲੀ ਚੱਲੀ, ਸਮਸੇਰ ਸਿੰਘ ਦੇ ਬਿਆਨ ਤੇ ਮੁਕੱਦਮਾ ਦਰਜ ਰਜਿਸਟਰ ਕਰ ਦਿੱਤਾ। ਚੌਹਾਂ ਤਿੰਨਾਂ ਜਣਿਆਂ ਦੇ ਖਿਲਾਫ ਮੁਕੱਦਮਾ ਨੰਬਰ 42 9 5 25 109 BNS 25 ਅਸਲਾ ਐਕਟ ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕਰਤਾ। ਰਣਦੀਪ ਸਿੰਘ, ਅਪਾਰ ਸਿੰਘ ਤੇ ਮਹਿਤਾਬ ਸਿੰਘ ਦੇ ਖਿਲਾਫ। ਉਹਦੇ ਵਿੱਚ ਇੱਕ ਜਣਾ ਜਿਹੜਾ ਅਪਾਰ ਸਿੰਘ ਨੂੰ ਗ੍ਰਿਫਤਾਰੀ ਕਰਕੇ ਅੱਜ ਜੇਲ੍ਹ 'ਚ ਭੇਜ ਦਿੱਤਾ ਜੀ। ਦੂਜੇ ਦੋ ਰਹਿੰਦੇ ਆ, ਉਹ ਵੀ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜੇ ਜਾਣਗੇ।
ਬਸ ਠੀਕ ਹੈ ਵੀਰ ਜੀ।
ਬਸ ਠੀਕ ਹੈ।